ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੋਂ ਵਾਪਸ ਆ ਰਹੀ ਬੱਸ ਦੇ ਛੱਤ ਤੇ ਬੈਠੇ ਯਾਤਰੀ BRTS lane ਦੇ ਵਿੱਚ ਬਣੇ ਲੈਂਟਰ ਨਾਲ ਟਕਰਾ ਗਏ। ਮਿਲੀ ਜਾਣਕਾਰੀ ਅਨੁਸਾਰ ਇਹ ਬੱਸ ਮੁਕਤਸਰ ਸਾਹਿਬ ਤੋਂ ਅੰਮ੍ਰਿਤਸਰ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖਣ ਆਈ ਸੀ। ਮੇਲਾ ਮੁਕੰਮਲ ਹੋਣ ਤੋਂ ਬਾਅਦ ਜਦੋਂ ਬੱਸ ਸ਼ਰਧਾਲੂਆਂ ਨੂੰ ਵਾਪਸ ਲੈ ਕੇ ਜਾ ਰਹੀ ਸੀ, ਤਦ ਡਰਾਈਵਰ ਨੇ ਬੱਸ ਨੂੰ BRTS lane ਦੇ ਵਿੱਚ ਤੇਜ਼ੀ ਨਾਲ ਕੱਢਣ ਦੀ ਕੋਸ਼ਿਸ਼ ਕੀਤੀ। ਬੱਸ ਦੀ ਛੱਤ ਤੇ ਕਰੀਬ 15 ਯਾਤਰੀ ਬੈਠੇ ਸਨ, ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਇਆ ਕਿ ਅੱਗੇ ਲੈਂਟਰ ਆ ਰਿਹਾ ਹੈ। ਛੱਤ ਤੇ ਬੈਠੇ ਯਾਤਰੀ ਲੈਂਟਰ ਦੇ ਨਾਲ ਟਕਰਾ ਗਏ, ਜਿਸ ਦੇ ਨਾਲ ਤਿੰਨ ਸ਼ਰਧਾਲੂਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਸ਼ਰਧਾਲੂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਹਾਦਸੇ ਤੋਂ ਬਾਅਦ ਡਰਾਈਵਰ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਾ ਤੇ ਉਹ ਬੱਸ ਚਲਾਉਂਦਾ ਰਿਹਾ। ਹਾਲਾਂਕਿ ਇੱਕ ਚਸ਼ਮਦੀਦ ਕਾਰ ਡਰਾਈਵਰ ਨੇ ਬੱਸ ਡਰਾਈਵਰ ਨੂੰ ਹਾਦਸੇ ਬਾਰੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਬੱਸ ਨੂੰ ਰੋਕਿਆ ਗਿਆ। ਹੁਣ ਜ਼ਖਮੀਆਂ ਨੂੰ ਤੁਰੰਤ ਹੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਡਰਾਈਵਰ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ 1 ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ।
BRTC ਦਾ?
BRTC ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਹੈ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਪੰਜ ਛੇ। ਮੈਂ ਦੇਖਿਆ ਜਦੋਂ 10-12 ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ, ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਪਰ ਇਹ ਗਲਤ ਆ ਜੀ, ਇਹ ਸਰਕਾਰ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ। ਇੱਕ ਹਾਦਸਾ ਤੇ ਹਾਦਸਾ ਹੀ ਹੈ, ਗਰੀਬ ਬੰਦੇ ਮਰ ਗਏ ਆ, ਬੜੀ ਮਾੜੀ ਗੱਲ ਹੈ।
ਗਲਤੀ ਕਿਹਦੀ ਸਮਝਦੇ ਹੋ ਜੀ?
ਗਲਤੀ ਵੇਖੋ ਜੀ, ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ, ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰਾਹਗੀਰ ਸੀ।
ਸਰਕਾਰ ਕੋਲ ਸਰ
ਇਹਨੂੰ ਮੈਂ ਆਪਣੇ ਨੂੰ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਛ ਨਹੀਂ ਪਤਾ ਲੱਗਾ ਜੀ।
ਸਰਕਾਰ ਕੋਲ BRTC ਬੰਦ
ਇਹ ਵੇਖੋ ਜੀ, ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੇ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਇਹ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ।
ਜੀ, ਅਲਫਾ 1 ਦੇ ਬਿਲਕੁਲ ਸਾਹਮਣੇ।
ਅਲਫਾ 1 ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਜੀ।
ਅੱਛਾ, ਬੱਚੀ ਉੱਥੇ ਤੇ ਇਸ ਟਾਈਮ ਸਰ ਨਿਊ ਅੰਮ੍ਰਿਤਸਰ
ਨਿਊ ਅੰਮ੍ਰਿਤਸਰ ਨਹੀਂ, ਫੋਕਲ ਪੁਆਇੰਟ ਦੇ ਅਗਲੇ ਬੰਨੇ ਆ ਕੇ ਬੱਸ ਰੋਕੀ ਕਿ ਉੱਤੇ ਹਾਦਸਾ ਆਇਆ ਤੇ ਹਾਦਸੇ ਨੂੰ ਸਾਹਮਣੇ ਨੂੰ। ਉਸ ਤੋਂ ਬਾਅਦ ਬੰਦਿਆਂ ਦੀ ਸੁਣਨ ਚ ਆਇਆ ਕਿ ਤਿੰਨ ਦੀ ਡੈਥ ਹੋ ਗਈ।
ਤੇ ਸਰ, ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਵੀ ਆਈ ਹੈ ਜੀ, ਸਾਰਾ ਕੁਝ ਆਇਆ ਵਧੀਆ।
ਗੱਡੀ ਵਾਲਾ ਬੰਦਾ ਸੀ ਉਹ ਡਰਾਈਵਰ?
ਉਹਦਾ ਨਹੀਂ ਪਤਾ ਜੀ, ਕੁਛ ਨਹੀਂ ਪਤਾ ਜੀ। ਰਾਹਗੀਰ ਇੱਕ, ਮੈਂ ਆਪਣੀ ਕਾਰ ਤੇ ਜਾ ਰਿਹਾ ਸੀ ਅਲਫਾ 1 ਦੇ ਸਾਹਮਣੇ ਰੋਡ ਤੇ, ਇਹ ਅੰਦਰ ਸੀ ਬੱਸ।
ਸਮਝ ਹੈ ਕਿ ਜੇ ਤੁਸੀਂ ਨਾ ਦੱਸਦੇ ਤੇ ਹਜੇ ਤੱਕ ਬੱਸ ਕਿੱਥੋਂ ਦੀ ਕਿੱਥੋਂ
ਪਤਾ ਨਹੀਂ ਜੀ, ਉਹਦੀ ਸਮਝ ਸੀ, ਉਹਦਾ ਡਰਾਈਵਰ ਦਾ ਕੀ ਸੀ, ਪਰ ਉੱਪਰ ਵੀ ਬੈਠਿਆਂ ਨੇ ਬੜਾ ਰੋਲਾ ਪਾਇਆ। ਉੱਪਰ 10-12 ਜਣੇ ਬੈਠੇ ਸੀ, ਕੋਈ ਚਾਰ ਜਣੇ ਨਹੀਂ, ਚਾਰ ਜਣਿਆਂ ਨਾਲ ਹਾਦਸਾ ਹੋਇਆ, ਤਿੰਨ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦਾ ਬਚਾਅ ਹੋਇਆ, ਸੁਣਨ ਚ ਜੋ ਆ ਰਿਹਾ। ਬੜੀ ਮਾੜੀ ਗੱਲ ਆ ਜੀ, ਚੱਲਣਾ ਚਾਹੀਦਾ ਇਦਾਂ ਨਹੀਂ, ਗਲਤ ਹੋਣਾ
ਕੰਡਕਟਰ ਦੇ ਵੱਲੋਂ ਮਨਾ ਕੀਤਾ ਗਿਆ ਜੀ, ਤੁਹਾਨੂੰ ਪਤਾ ਵੀ ਹੈ ਵੀ ਬੱਸ ਦੀ ਛੱਤ ਦੇ ਉੱਤੇ ਸਵਾਰੀਆਂ ਬਹਾਣੀਆਂ ਅਲਾਉਡ ਨਹੀਂ?
ਹਾਂਜੀ, ਹਾਂਜੀ, ਮਨਾ ਕੀਤਾ ਹੋਇਆ ਨੇ, ਪਰ ਨਹੀਂ ਥੱਲੇ ਆਏ ਉਹ। ਇਹ ਵੀ ਉਹਨਾਂ ਦੇ ਪਿੰਡ ਦੀ, ਪਿੰਡ ਦੀ ਬੱਸ ਹੈ ਨਾ, ਮੁੰਡੇ ਪਿੰਡ ਦੇ ਹੀ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਬੁੱਢਾ ਸਾਹਿਬ, ਹਾਂ, ਮੁਕਤਸਰ ਚੱਲੀ ਹੋਣਾ।
ਮੁਕਤਸਰ ਜਾ ਰਹੇ ਨੇ?
ਹਾਂਜੀ, ਮੁਕਤਸਰ ਜਾ ਰਹੇ।
ਤੇ ਸਾਰੇ ਸ਼ਰਧਾਲੂ ਵਿੱਚ ਬੈਠੇ?
ਹਾਂਜੀ, ਸਾਰੇ ਬੈਠੇ।
ਕਿੰਨੇ ਕੁ ਟੋਟਲ, ਕਿੰਨੀਆਂ ਕੁ ਸਵਾਰੀਆਂ ਆਈਆਂ ਇਹ ਸਾਰੀਆਂ ਕੁੱਲ ਮਿਲਾ ਕੇ?
40-45 ਲੱਗ ਪਏ।
ਕੀ ਸਮਾਂ ਤੇ ਬੱਸਾਂ ਦੇ ਜਿਹੜੀਆਂ ਸੀਟਾਂ ਫੁੱਲ ਹੈਗੀਆਂ ਸੀ ਤਾਂ ਉੱਤੇ?
ਨਹੀਂ, ਸੀਟਾਂ ਨਹੀਂ ਫੁੱਲ, ਸੀਟਾਂ ਥੱਲੇ ਉੱਪਰ ਬੈਠੇ ਵੀ ਗੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ, ਉੱਪਰ ਚੱਲਾਂਗੇ ਆਰਾਮ ਕਰਕੇ। ਇਹ ਕਰਕੇ।
ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੇ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ, ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ।
ਕਿੰਨੇ ਕੁ ਲੋਕ ਜ਼ਖਮੀ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ 8-10 ਬੰਦੇ ਬੈਠੇ ਹੋਏ ਸੀ। ਇੱਕ ਬੰਦਾ ਜ਼ਖਮੀ ਹੈ ਜੀ, ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ। ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ, ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ
ਤਿੰਨ ਜਣਿਆਂ ਦੀ ਮੌਤ ਹੋ ਗਈ। ਹਾਂਜੀ। ਉਹਨਾਂ ਦੀ ਆਪਣਾ ਪਤਾ ਲੱਗਾ, ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਅਜੇ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਏਜ ਜਿਹੜੀ ਆ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ, ਤਕਰੀਬਨ 18 ਸਾਲ ਤੋਂ ਘੱਟ ਸੀ ਤੇ ਇੱਕ 20-22 ਸਾਲ ਦਾ ਸੀ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ, ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ ਮੈਡਮ?
ਬੱਸ ਦਾ ਡਰਾਈਵਰ ਜੀ, ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ, ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਹਾਦਸੇ ਨੂੰ ਤੁਹਾਨੂੰ ਕਦੋਂ?
ਵੇਖੋ ਜੀ, ਹਾਦਸੇ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ, ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ
ਕਿਹਾ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਹਾਂਜੀ, ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਉਹਨਾਂ ਦੀ ਪਛਾਣ ਹੋਈ ਹੈ ਜੀ, ਕਿੱਥੋਂ ਦੇ ਸੀ?
ਉਹਨਾਂ ਦੀ ਪਹਿਚਾਣ ਵੇਖੋ ਜੀ, ਉਹਨਾਂ ਦਾ ਦੇਖ ਰਹੇ ਆ ਜਿਹੜੇ ਨਾਲ, ਕਿਉਂਕਿ ਸਾਰੇ ਸ਼ੌਕਡ ਹੈਗੇ ਆ, ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ, ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਅਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ। ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਆ, ਜੋ ਵੀ ਫਰਦਰ ਅੱਗੇ।
ਤੇ ਫੱਟੜ ਕਿੰਨੇ ਕੁ ਹੋਏ ਨੇ ਜੀ?
ਫੱਟੜ ਵੇਖੋ, ਜੋ ਜ਼ਿਆਦਾ ਇੰਜਰਡ ਹੋਇਆ ਉਹ ਤੇ ਇੱਕ ਹੈਗਾ ਜੀ, ਇੱਕ ਬਾਕੀ ਹੈਗੇ ਇੱਕ ਦੋ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ।
ਤੇਜ਼ ਹੈਗੀ ਸੀ?
ਇਹ ਅਜੇ ਜੀ ਵੇਖੋ ਜੀ, ਸਾਰਾ ਕੁਝ ਜੇਰੇ ਤਫਤੀਸ਼ ਹੀ ਆ, ਕਿਉਂਕਿ ਇਹ ਜਿਹੜੀ ਸੂਚਨਾ ਪੁਲਿਸ ਨੂੰ ਹਾਦਸਾ ਹੋਣ ਤੋਂ ਤਕਰੀਬਨ 10-15 ਮਿੰਟ ਬਾਅਦ ਮਿਲੀ ਆ ਜੀ।
ਬੀਆਰਟੀਸੀ ਲੇਨ ਦੇ ਵਿੱਚ ਕਹਿੰਦੇ ਜੀ ਉਹਦਾ ਜਿਹੜਾ ਸ਼ੇਡ ਪਿਆ ਉੱਤੇ, ਉਹਦੇ ਨਾਲ ਬੰਦੇ ਵੱਜੇ ਨੇ, ਓਵਰਲੋਡਡ ਸੀ।
ਹਾਂਜੀ, ਹਾਂਜੀ, ਇਹੀ ਆ ਜੀ, ਜੋ ਵੀ ਆ, ਬੱਸ ਓਵਰਲੋਡਡ ਸੀ, ਉਹਦੇ ਉੱਪਰ 8-10 ਜਣੇ ਬੈਠੇ ਹੋਏ ਸੀ। ਹੁਣ ਦੇਖਾਂਗੇ, ਇਹਦੇ ਡਰਾਈਵਰ ਨੂੰ ਲਿਆਵਾਂਗੇ, ਪਲੱਸ ਜਿਹੜੀਆਂ ਹੋਰ ਸਵਾਰੀਆਂ ਉਹਨਾਂ ਨੂੰ ਪੁੱਛਗਿੱਛ ਕਰਾਂਗੇ।
ਹੋਰ ਹੋਣਗੇ ਕਿਉਂਕਿ ਡਰਾਈਵਰ ਤਕਰੀਬਨ ਹੋਰ ਹੁੰਦੇ ਨੇ।
ਹਾਂਜੀ, ਹਾਂਜੀ, ਇਹੀ ਹੋਏਗਾ ਜੀ, ਸੇਮ ਇਹੀ ਹੋਏਗਾ।
ਹਾਲੇ ਪਤਾ ਕੀਤਾ ਜੀ, ਇਹ ਬਾਦਸ਼ਾਹ ਮਤਲਬ ਕਿਹਨਾਂ ਦੀ, ਇਹ ਬੱਸ ਕਿੱਥੋਂ ਦੀ ਹੈ ਜੀ?
ਜੋ ਹਾਂਜੀ, ਹਾਂਜੀ, ਨੰਬਰ ਬਠਿੰਡੇ ਦਾ ਜੀ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਆ ਜੀ। ਫਰਦਰ ਹੁਣ ਵੇਖਦੇ ਆ ਕਿਹਦੇ ਨਾਮ ਤੇ ਰਜਿਸਟਰ ਹੈਗੀ ਆ, ਕੌਣ ਇਹਦਾ ਓਨਰ ਆ ਜਾਂ ਕੀ ਕੌਣ ਇਹਦਾ ਡਰਾਈਵਰ ਹੈਗਾ, ਸਾਰਾ ਜੋ ਵੀ ਕਾਰਵਾਈ ਕਰ ਰਹੇ ਆ।
ਪੁਲਿਸ ਵੱਲੋਂ ਕੀ ਕਾਰਵਾਈ ਪਾਈ ਗਈ ਹੈ ਜੀ ਕਾਗਜ਼ੀ ਤੌਰ ਤੇ?
ਕਾਗਜ਼ੀ ਤੌਰ ਤੇ ਜੀ ਹੁਣ ਅਸੀਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੋਇਆ ਆ ਤੇ ਜਿਹੜੇ ਆਪਣੇ ਇੰਜਰਡ ਹੈਗੇ ਆ ਤੇ ਜਿਹੜੇ ਮ੍ਰਿਤਕ ਹੈਗੇ, ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤੇ ਇੰਜਰਡ ਦਾ ਇਲਾਜ ਕਰਾ ਰਹੇ ਆ ਜੀ, ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਾਤਾ ਹੈ ਤੇ ਜਿਹੜੇ ਮ੍ਰਿਤਕ ਆ ਉਹਨਾਂ ਦੀਆਂ ਲਾਸ਼ਾਂ ਅਸੀਂ ਮੋਰਚਰੀ 'ਚ ਰਖਵਾ ਰਹੇ ਹਾਂ ਜੀ। ਜੋ ਵੀ ਫਰਦਰ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਉਹਨਾਂ ਦੇ ਵਾਰਸਾਂ ਨੂੰ ਲਿਆ ਕੇ ਉਹਨਾਂ ਦੇ ਬਿਆਨ ਲਏ ਜਾਣਗੇ, ਜਿਹੜੇ ਨਾਲ ਸੀ ਸਵਾਰੀਆਂ ਉਹਨਾਂ ਨੂੰ ਵੀ ਲਿਆ ਕੇ ਪੁੱਛਗਿੱਛ ਕਰਕੇ ਜੋ ਵੀ ਫਰਦਰ ਬਣਦੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਏਗੀ।
ਹਾਦਸੇ।